ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਬਹੁਤ ਲੰਬੇ ਸਮੇਂ ਦੇ ਬਾਅਦ ਸਟੂਡੈਂਟਸ ਜਿਹੜੇ ਨਵੀਆਂ ਭਰਤੀਆਂ ਦੀ ਵੇਟ ਕਰ ਰਹੇ ਸੀ, ਉਹਨਾਂ ਸਾਰਿਆਂ ਦੇ ਲਈ ਇੱਕ ਬੜੀ ਵਧੀਆ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਚੋਣਾਂ ਦਾ ਸਮਾਂ ਹੈਗਾ ਤੇ ਇਸ ਦੇ ਵਿੱਚ ਇੱਕ ਨਵੇਂ ਵਾਅਦੇ, ਇੱਕ ਨਵੀਆਂ ਪੋਸਟਾਂ ਦੀ ਗੱਲ ਜਿਹੜੀ ਹੈ ਉਹ ਸਰਕਾਰ ਦੇ ਦੁਆਰਾ ਕੀਤੀ ਜਾ ਰਹੀ ਹੈ। ਸੋ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲੀ ਜਿਹੜੀ ਰਿਕੁਐਸਟ ਹੈ ਉਹ ਮੇਰੇ ਵੱਲੋਂ ਇਹੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਆਪਦੇ ਉਹਨਾਂ ਚਹੇਤਿਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਜਿਨ੍ਹਾਂ ਨੂੰ ਨੌਕਰੀ ਦੀ ਭਾਲ ਹੈ ਜਾਂ ਜਿਹੜੇ ਇਹਨਾਂ ਨੌਕਰੀਆਂ ਨਾਲ ਤਾਲੁਕ ਰੱਖਦੇ ਹੋਣਗੇ ਜਾਂ ਜਿਨ੍ਹਾਂ ਦੀ ਐਲੀਜੀਬਿਲਟੀ ਜਿਹੜੀ ਹੈ ਇਹਨਾਂ ਪੋਸਟਾਂ ਲਈ ਹੋਏਗੀ, ਉਹ ਜਿਹੜੇ ਹੈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਕ ਦੇ ਨਾਲ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਕਿੰਨੇ ਕੁ ਲੋਕ ਜਿਹੜੇ ਇਸ ਚੈਨਲ ਨੂੰ ਪਸੰਦ ਕਰਦੇ ਨੇ ਜਾਂ ਇਸ ਵੀਡੀਓ ਨੂੰ ਪਸੰਦ ਕਰਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ 10,000 ਪੰਜਾਬ ਪੁਲਿਸ ਦੀਆਂ ਭਰਤੀਆਂ ਦੀ, ਜਿਸ ਦੀ ਗੱਲ ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਵੀ ਆਈ ਹੈ ਤੇ ਮੰਤਰੀਆਂ ਦੇ ਵੱਲੋਂ ਵੀ ਜਿਹੜਾ ਉਹ ਦੱਸਿਆ ਜਾ ਰਿਹਾ। 10,000 ਪੰਜਾਬ ਪੁਲਿਸ ਦੀ ਭਰਤੀ, ਜਿਸ ਦੀ ਐਲੀਜੀਬਿਲਟੀ ਸਾਰਿਆਂ ਨੂੰ ਹੀ ਪਤਾ ਹੈ ਕਿ 12ਵੀਂ ਬੇਸ ਦੇ ਉੱਪਰ ਇਹ ਭਰਤੀ ਹੁੰਦੀ ਹੈ, ਜਿਸ ਦਾ ਇੱਕ ਲਿਖਤੀ ਪੇਪਰ ਹੁੰਦਾ ਹੈ ਔਰ ਲਿਖਤੀ ਪੇਪਰ ਤੋਂ ਬਾਅਦ ਜਿਹੜਾ ਹੈ ਇਸ ਦਾ ਫਿਜ਼ੀਕਲ ਟੈਸਟ ਹੁੰਦਾ ਔਰ ਉਸ ਤੋਂ ਬਾਅਦ ਇੱਕ ਇਸ ਦੀ ਜਿਹੜੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਔਰ ਲਿਸਟਾਂ ਜਿਹੜੀਆਂ ਉਹ ਆ ਜਾਂਦੀਆਂ ਤੇ ਜੁਆਇਨਿੰਗ ਹੋ ਜਾਂਦੀ ਹੈ। ਸੋ ਪੰਜਾਬ ਪੁਲਿਸ ਦੀ ਭਰਤੀ ਦਾ ਸਿੰਪਲ ਇੱਕ ਫੰਡਾ, 10,000 ਭਰਤੀਆਂ, ਇੱਕ ਪੇਪਰ, ਇੱਕ ਫਿਜ਼ੀਕਲ ਔਰ ਇਹ ਜਿਹੜੀ ਭਰਤੀ ਸੀਗੀ। ਦੂਸਰੇ ਨੰਬਰ ਤੇ ਜਿਹੜੀ ਹੈ ਉਹ ਅਧਿਆਪਕ ਅਮਲੇ ਦੇ ਨਾਲ ਹੈ, ਜਿਸ ਦੇ ਵਿੱਚ 646 ਕਾਲਜ ਦੇ ਪ੍ਰੋਫੈਸਰਾਂ ਦੀਆਂ ਭਰਤੀਆਂ ਨੇ। 646 ਕਾਲਜ ਦੇ ਪ੍ਰੋਫੈਸਰਾਂ ਦੀਆਂ ਭਰਤੀਆਂ, ਇਹ ਬਹੁਤ ਅਹਿਮ ਹੈ ਕਿਉਂਕਿ ਦੇਖੋ ਨੈਟ ਦਾ ਪੇਪਰ ਹੁਣੇ-ਹੁਣੇ ਕੈਂਸਲ ਹੋ ਕੇ ਹਟਿਆ NTA ਦੇ ਦੁਆਰਾ। ਇਸ ਕਰਕੇ ਜਿਹੜੇ ਵੀ ਵਿਦਿਆਰਥੀ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਨੇ ਨੈਟ ਦਾ ਪੇਪਰ ਦਿੱਤਾ ਹੈ ਜਾਂ ਜਿਨ੍ਹਾਂ ਦੇ ਨੈਟ ਦੇ ਪੇਪਰ ਦੇ ਨਾਲ ਤਾਲੁਕ ਹੈ, ਜਿਨ੍ਹਾਂ ਨੇ ਨੈਟ ਦਾ ਪੇਪਰ ਹੁਣ ਦੁਬਾਰਾ ਵੀ ਦੇਣਾ ਚਾਹੇ ਉਹ ਕੈਂਸਲ ਹੋ ਗਿਆ, ਤਾਂ ਉਹਨਾਂ ਨੂੰ ਰਿਕੁਐਸਟ ਹੈ ਇਹ ਹੱਥ ਬੰਨ੍ਹ ਕੇ ਕਿ ਆਪਦਾ ਨੈਟ ਦਾ ਪੇਪਰ ਬੜੇ ਧਿਆਨ ਨਾਲ ਦਿਓ, ਕਿਉਂਕਿ ਨੈਟ ਦਾ ਪੇਪਰ ਜਿਸ ਦਾ ਕਲੀਅਰ ਹੋਏਗਾ ਉਹੀ 646 ਉਹਨਾਂ ਪ੍ਰੋਫੈਸਰਾਂ ਦੀਆਂ ਭਰਤੀਆਂ ਦਾ ਫਾਰਮ ਭਰ ਸਕੇਗਾ। ਸੋ ਤੁਹਾਡੇ ਕੋਲ ਇੱਕ ਅਹਿਮ ਮੌਕਾ ਜ਼ਰੂਰ ਹੈ ਕਿ ਤੁਸੀਂ ਜਿਹੜੇ ਵੀ ਸਬਜੈਕਟ ਨਾਲ ਤਾਲੁਕ ਰੱਖਦੇ ਹੋ, ਜੇਕਰ ਉਸ ਦੀਆਂ 646 ਪ੍ਰੋਫੈਸਰ ਦੀਆਂ ਭਰਤੀਆਂ ਦੇ ਵਿੱਚ ਕੋਈ ਗਿਣਤੀ ਆਉਂਦੀ ਹੈ, ਸੋ ਤੁਹਾਡਾ ਸਭ ਤੋਂ ਪਹਿਲੀ ਕੰਡੀਸ਼ਨ ਹੈ ਨੈਟ ਕਲੀਅਰ ਹੋਣਾ ਚਾਹੀਦਾ ਹੈ। ਸੋ ਆਪਦਾ ਨੈਟ ਕਲੀਅਰ ਕਰਨ ਵੱਲ ਜਿਹੜਾ ਧਿਆਨ ਜ਼ਰੂਰ ਦਿਓ ਔਰ ਪਰਮਾਤਮਾ ਵੱਲੋਂ ਤੁਹਾਨੂੰ ਨੈਟ ਕਲੀਅਰ ਕਰਨ ਦਾ ਇੱਕ ਮੌਕਾ ਹੋਰ ਦਿੱਤਾ ਜਾ ਰਿਹਾ, ਕਿਉਂਕਿ ਉਹ ਨੈਟ ਜਾਂ ਤਾਂ ਪੋਸਟਪੋਨਡ ਹੋ ਗਿਆ ਤੇ ਜਾਂ ਜਿਹੜਾ ਆਰਟਸ ਦੇ ਸਬਜੈਕਟਸ ਦਾ ਨੈਟ ਸੀ ਉਹ ਕੈਂਸਲ ਹੋ ਚੁੱਕਿਆ ਹੈ, ਉਹ ਦੁਬਾਰਾ ਹੋਏਗਾ। ਸੋ ਇਸ ਕਰਕੇ 646 ਪ੍ਰੋਫੈਸਰਾਂ ਦੀਆਂ ਭਰਤੀਆਂ ਅਲੱਗ-ਅਲੱਗ ਵਿਸ਼ਿਆਂ ਦੀਆਂ, ਜਿਸ ਦੀ ਐਲੀਜੀਬਿਲਟੀ ਬੇਸਿਕ ਕੀ ਹੁੰਦੀ ਹੈ, ਇੱਕ ਤੁਹਾਡੀ ਮਾਸਟਰ ਡਿਗਰੀ ਕੀਤੀ ਹੋਵੇ ਪਲੱਸ ਤੁਹਾਡਾ ਨੈਟ ਕਲੀਅਰ ਹੋਣਾ ਚਾਹੀਦਾ ਹੈ। ਸੋ ਇਹ ਉਸ ਦੀ ਬੇਸਿਕ ਐਲੀਜੀਬਿਲਟੀ ਹੈ। ਉਸ ਤੋਂ ਬਾਅਦ ਇੱਕ ਜਿਹੜੀ ਭਰਤੀ ਦੀ ਗੱਲ ਕੀਤੀ ਗਈ ਉਹ ਹੈ 7000 ਪ੍ਰਾਇਮਰੀ ਦੇ ਅਧਿਆਪਕ, ਯਾਨੀ ਕਿ NTT ਦੇ ਬੇਸ 'ਤੇ ਜਿਹੜੇ ਅਧਿਆਪਕਾਂ ਦੀ ਭਰਤੀ ਦੀ ਗੱਲ ਕੀਤੀ ਜਾ ਰਹੀ ਹੈ 7000 ਦੀ, ਜਿਸ ਦੀ ਐਲੀਜੀਬਿਲਟੀ ਸਾਨੂੰ ਪਤਾ 12ਵੀਂ ਤੋਂ ਬਾਅਦ ਇੱਕ NTT ਦਾ ਕੋਰਸ ਹੁੰਦਾ 2 ਸਾਲ ਦਾ, ਜਿਹੜਾ ਅੱਜ ਕੱਲ੍ਹ ਬਹੁਤ ਘੱਟ ਕਾਲਜਾਂ ਦੇ ਵਿੱਚ ਹੁੰਦਾ। ਸੋ ਕਈਆਂ ਨੇ ਪੁਰਾਣੇ ਸਮੇਂ ਦੇ ਵਿੱਚ ਉਹ ਕੀਤਾ ਹੋਇਆ, ਉਹਨਾਂ ਨੂੰ ਜਿਹੜਾ ਉਹ ਫਾਇਦਾ ਹੋ ਸਕਦਾ।
6000 ਪ੍ਰਾਇਮਰੀ ਦੇ ਅਧਿਆਪਕਾਂ ਦੀ ਗੱਲ ਕੀਤੀ ਜਾ ਰਹੀ, ETT ਵਾਲੇ ਅਧਿਆਪਕ। ਇਸ ਦੇ ਵਿੱਚ ਇਹ ਵੀ ਮੰਨਿਆ ਜਾ ਰਿਹਾ ਕਿ ਪਤਾ ਨਹੀਂ ਇਹਨਾਂ ਨੇ ਉਸ 5994 ਭਰਤੀ ਦੀ ਗੱਲ ਕੀਤੀ ਕਿ ਅਸੀਂ 6000 ਨਵੇਂ ਭੇਜ ਰਹੇ ਹਾਂ ਜਾਂ ਕੋਈ ਨਵੀਂ ਭਰਤੀ ਦੀ ਗੱਲ ਕੀਤੀ ਹੈ, ਪਰ ਫਿਲਹਾਲ ਇਹੀ ਲੱਗਦਾ ਕਿ ਉਸੇ 5994 ਦੀ ਗੱਲ ਕਰ ਰਹੇ ਨੇ ਜਿਹੜੀ ਭਰਤੀ ਔਨਗੋਇੰਗ ਪ੍ਰੋਸੈਸ ਦੇ ਵਿੱਚ ਚੱਲ ਰਹੀ ਹੈ। ਸੋ ਇਹ ਮੇਰੇ ਹਿਸਾਬ ਨਾਲ ਨਵੀਂ ਭਰਤੀ ਦੀ ਗੱਲ ਨਹੀਂ ਕੀਤੀ ਗਈ, ਇਹ ਸਿਰਫ ਉਹਨਾਂ ਹੀ 6000 ਨੂੰ ਵਾਰ-ਵਾਰ ਵਾਰ-ਵਾਰ ਦੁਹਰਾਈ ਜਾ ਰਹੇ ਨੇ। ਸੋ ਇਹ 6000 ਭਰਤੀਆਂ ਸ਼ਾਇਦ ਨਾ ਨਿਕਲਣ। ਇੱਕ ਜਿਹੜੀ ਹੈ ਉਹ 5 ਤੋਂ 6000 ਭਰਤੀਆਂ ਦੀ ਗੱਲ ਕਰ ਰਹੇ ਨੇ Mastercadre ਅਧਿਆਪਕਾਂ ਦੀ, ਜਿਸ ਦੇ ਵਿੱਚ ਕਮੈਂਟਾਂ ਦੇ ਵਿੱਚ ਜਾਂ ਹੋਰ ਵੀ ਗੱਲਾਂ ਜਿਹੜੀਆਂ ਪੁੱਛੀਆਂ ਜਾ ਰਹੀਆਂ ਸੀ, ਉਹ ਇਹੀ ਸੀਗੀ ਕਿ ਇਹਨਾਂ 6000 ਵਿੱਚ ਕਿਤੇ 2000 PTI ਦੀ ਗੱਲ ਤਾਂ ਨਹੀਂ ਕੀਤੀ ਜਾ ਰਹੀ। ਸੋ ਇੱਥੇ ਇਹ ਵੀ ਦੱਸ ਦਈਏ ਕਿ PTI ਨੂੰ PTI ਹੀ ਬੋਲਦੇ ਨੇ, ਉਸ ਨੂੰ Mastercadre ਅਧਿਆਪਕ ਜਿਹੜਾ ਉਹ ਨਹੀਂ ਬੋਲਦੇ। ਸੋ ਇਸ ਕਰਕੇ ਜੇਕਰ ਸਿੱਖਿਆ ਮੰਤਰੀ ਦੇ ਮੂੰਹੋਂ ਇਹ ਗੱਲ ਸੁਣਨ ਨੂੰ ਮਿਲੀ ਹੈ ਕਿ Mastercadre 6000 ਅਧਿਆਪਕਾਂ ਦੀ ਭਰਤੀ ਕੀਤੀ ਜਾਏਗੀ, ਸੋ ਇਹ PTI ਅਧਿਆਪਕ ਤੋਂ ਇਲਾਵਾ ਹੈ। ਸੋ ਜੇਕਰ ਇਸ 6000 ਦੀ ਵੰਡ ਕਿਵੇਂ ਕੀਤੀ ਜਾਂਦੀ ਹੈ, ਕਿਹੜੇ ਸਬਜੈਕਟਸ ਨੂੰ ਜ਼ਿਆਦਾ ਵੇਟੇਜ ਦਿੱਤੀ ਜਾਵੇ, ਕਿਹੜੇ ਨੂੰ ਘੱਟ ਵੇਟੇਜ ਦਿੱਤੀ ਜਾਵੇ, ਇਸ ਦੇ ਵਿੱਚ ਵੀ ਇਹ ਗੱਲ ਜਿਹੜੀ ਵਿਚਾਰਨਯੋਗ ਹੈ ਕਿ ਜਦੋਂ 41 61 ਨੂੰ ਸਟੇਸ਼ਨ ਦਿੱਤੇ ਗਏ ਤਾਂ ਮੌਕੇ ਤੇ ਬੜੇ ਸਕੂਲਾਂ ਦੇ ਵਿੱਚ ਪੋਸਟਾਂ ਕ੍ਰੀਏਟ ਕੀਤੀਆਂ ਗਈਆਂ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਬੜੀ ਜਗ੍ਹਾ ਤੇ Math ਦੀਆਂ ਔਰ ਸਾਇੰਸ ਦੀਆਂ ਪੋਸਟਾਂ ਪਹਿਲਾਂ ਹੀ ਜ਼ਿਆਦਾ ਗਿਣਤੀ ਵਿੱਚ ਸੀ ਔਰ ਉਹ ਭਰਤੀ ਜਿਹੜੀ ਹੈ, ਹੋ ਸਕਦਾ ਹੈ ਹੁਣ ਆਉਣ ਵਾਲੇ ਸਮੇਂ ਵਿੱਚ Math ਤੇ ਸਾਇੰਸ ਦੀਆਂ ਪੋਸਟਾਂ ਜਿਹੜੀਆਂ ਘੱਟ ਦੇਖਣ ਨੂੰ ਮਿਲਣ, ਇੰਗਲਿਸ਼, ਸਮਾਜਿਕ, ਹਿੰਦੀ ਜਾਂ ਪੰਜਾਬੀ ਦੀਆਂ ਪੋਸਟਾਂ ਜ਼ਿਆਦਾ ਵੇਖਣ ਨੂੰ ਮਿਲਣ। ਸੋ ਉਮੀਦ ਕਰਦੇ ਇਹ ਸਾਰੀ ਜਿਹੜੀ ਭਰਤੀਆਂ ਦਾ ਬਿਊਰਾ ਸੀਗਾ, 10,000 ਪੰਜਾਬ ਪੁਲਿਸ ਦੇ ਵਿੱਚ, 646 ਕਾਲਜ ਦੇ ਪ੍ਰੋਫੈਸਰਾਂ ਦੀ ਭਰਤੀ, 7000 ਪ੍ਰਾਇਮਰੀ, 6000 ETT, 6000 Mastercadre ਤੇ ਹੋਰ ਵੀ ਕੁਝ ਕਲਰਕਾਂ ਦੀਆਂ ਭਰਤੀਆਂ ਜਿਨ੍ਹਾਂ ਦੀ ਭਗਵੰਤ ਮਾਨ ਸਰਕਾਰ ਜਿਹੜੀ ਉਹ ਗੱਲ ਕਰਦੀ ਹੈ। ਸੋ ਇਹ ਜਿਹੜੀ ਪੂਰੀ ਜਾਣਕਾਰੀ ਸੀ, ਕੀ ਐਲੀਜੀਬਿਲਟੀ ਸੀ, ਕੀ ਚਾਹੀਦਾ ਉਹਨਾਂ ਪੇਪਰਾਂ ਦੇ ਲਈ। ਔਰ ਇੱਕ Pstet ਦੀ ਜਿਹੜੀ ਗੱਲ ਕੀਤੀ ਜਾਂਦੀ, Pstet ਜਿਹੜਾ ਹੈ ਉਸ ਦੀ ਕਦੇ ਨਵੰਬਰ ਦੀ ਗੱਲ ਕੀਤੀ ਜਾਂਦੀ ਹੈ, ਕਦੇ ਮਈ ਦੀ ਗੱਲ ਕੀਤੀ ਜਾਂਦੀ ਸੀ। ਸੋ ਹਾਲ ਫਿਲਹਾਲ ਇਹ ਹੈ ਕਿ ਇਸ ਦਾ ਕੋਈ ਵੀ ਨੋਟਿਸ ਨਹੀਂ ਹੈ, ਕਿਸੇ ਵਿਭਾਗ ਵੱਲੋਂ ਹਜੇ ਕੋਈ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਟੈਟ ਕਦੋਂ ਹੋਣਾ ਹੈ। ਪਰ ਇਹ ਦੱਸ ਦਈਏ, ਟੈਟ ਜਦੋਂ ਵੀ ਆਉਂਦਾ ਹੈ ਉਹ ਸਿਰਫ ਇੱਕ ਮਹੀਨੇ ਬਾਅਦ ਫਾਰਮ ਤੋਂ ਪੇਪਰ ਲੈਣ ਦੀ ਤਿਆਰੀ ਕਰ ਲੈਂਦੇ ਨੇ। ਇਸ ਕਰਕੇ ਤੁਸੀਂ ਧਿਆਨ ਰੱਖਣਾ ਹੈ ਕਿ Pstet ਜਦੋਂ ਵੀ ਹੋਵੇ, ਤੁਸੀਂ ਬਸ ਇਹ ਧਿਆਨ ਰੱਖਣਾ ਹੈ ਕਿ ਉਹ ਪੇਪਰ ਬੜੀ ਜਲਦੀ ਹੋ ਜਾਂਦਾ ਹੈ। ਸੋ ਜੇਕਰ ਕਿਸੇ ਨੇ Pstet ਦੇਣਾ ਹੈ, ਨੈਟ ਦੇਣਾ ਹੈ, ਕੋਈ ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ, ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚ ਸਕੇ। ਔਰ ਇਹ ਅਖਬਾਰਾਂ ਦੀਆਂ ਹੈਡਿੰਗਸ ਤੋਂ ਲਈ ਗਈ ਗੱਲ ਹੈ, ਮੰਤਰੀਆਂ ਦੇ ਬਿਆਨ ਤੋਂ ਦਿੱਤੀ ਗਈ ਗੱਲ ਹੈ, ਜਿਹੜੀਆਂ ਭਰਤੀਆਂ ਦੀ ਤੁਹਾਡੇ ਨਾਲ ਗੱਲ ਕੀਤੀ ਗਈ ਹੈ। ਸੋ ਇਹ ਇੱਕ ਹੋਪਫੁਲ ਜਿਹੜੀ ਹੈ ਉਹ ਕੰਡੀਸ਼ਨ ਹੈ ਕਿ ਅਸੀਂ ਉਮੀਦ ਕਰ ਸਕਦੇ ਹਾਂ ਕਿ ਕੋਈ ਭਰਤੀਆਂ ਆਉਣਗੀਆਂ। ਹਜੇ ਇਸ ਦੇ ਵਿੱਚ ਆਥੈਂਟਿਸਿਟੀ ਕਿੰਨੀ ਕੁ ਹੁੰਦੀ ਹੈ, ਜਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ ਉਦੋਂ ਤੱਕ ਅਸੀਂ ਕਿਸੇ ਵੀ ਚੀਜ਼ ਨੂੰ ਆਥੈਂਟਿਕ ਨਹੀਂ ਮੰਨ ਸਕਦੇ। ਪਰ ਫਿਰ ਵੀ ਜੋ ਅਖਬਾਰਾਂ ਦੀ ਖਬਰ ਹੈ ਜਾਂ ਮੰਤਰੀਆਂ ਦੇ ਮੂੰਹੋਂ ਕਹੀ ਗਈ ਗੱਲ ਹੈ, ਉਸ ਨੂੰ ਲੈ ਕੇ ਜਿਹੜੀ ਅੱਜ ਆਪਾਂ ਇਹ ਜਿਹੜੀ ਗੱਲਬਾਤ ਕੀਤੀ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਲਾਈਕ ਜਦੋਂ ਤੁਸੀਂ ਜ਼ਿਆਦਾ ਕਰਦੇ ਹੋ ਤਾਂ ਉਦੋਂ ਸਾਨੂੰ ਹੌਸਲਾ ਮਿਲਦਾ ਹੈ ਕਿ ਵਾਕਈ ਜਿਹੜਾ ਇਸ ਵੀਡੀਓ ਨੂੰ ਪਸੰਦ ਕੀਤਾ ਜਾ ਰਿਹਾ ਤੇ ਅਸੀਂ ਹੋਰ ਵੀ ਵੀਡੀਓਜ਼ ਬਣਾਉਣ ਦੇ ਲਈ ਜਿਹੜਾ ਹੈ ਉਹ ਲਾਮਬੰਦ ਹੋ ਜਾਂਦੇ ਹਾਂ। ਧੰਨਵਾਦ, thank you very much. Channel ਨਾਲ ਜੁੜੇ ਰਹੋ।